ਚਿੱਟੇ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਲਗਾਤਾਰ ਸਖਤੀ ਕੀਤੀ ਜਾ ਰਹੀ ਹੈ ਅਤੇ ਉਹਦੇ ਨਾਲ ਹੀ ਭਗਵੰਤ ਮਾਨ ਸਰਕਾਰ ਵੱਲੋਂ ਚਿੱਟੇ ਨੂੰ ਖਤਮ ਕਰਨ ਲਈ ਇੱਕ ਮੁਹਿੰਮ ਚਲਾਈ ਹੋਈ ਹੈ, ਜਿਸ ਦੇ ਤਹਿਤ ਅੱਜ ਫਾਜ਼ਿਲਕਾ ਦੇ ਐਸਐਸਪੀ ਸਰਦਾਰ ਵਰਿੰਦਰ ਸਿੰਘ ਬਰਾੜ ਦੀ ਅਗਵਾਈ ਵਿੱਚ ਡੀਐਸਪੀ ਸੁਬੇਗ ਸਿੰਘ ਅਤੇ ਐਸਬੀਐਚਐਸਪੀ ਹੈੱਡਕੁਆਰਟਰ ਡੀਐਸਪੀ ਅਤੇ ਹੋਰ ਅਫਸਰਾਂ ਸਹਿਤ ਪੰਜਾਬ ਪੁਲਿਸ ਦੇ ਸੈਂਕੜੋਂ ਨੌਜਵਾਨ ਅਤੇ ਪੰਜਾਬ ਪੁਲਿਸ ਦੇ ਕਰਮਚਾਰੀਆਂ ਵੱਲੋਂ ਅੱਜ ਫਾਜ਼ਿਲਕਾ ਦੇ ਕੁਝ ਮੁਹੱਲਿਆਂ ਵਿੱਚ ਤਲਾਸ਼ੀ ਅਭਿਆਨ ਚਲਾਇਆ ਗਿਆ। ਇਸ ਤਲਾਸ਼ੀ ਅਭਿਆਨ ਦੇ ਤਹਿਤ ਪੁਲਿਸ ਵੱਲੋਂ ਕਈ ਘਰਾਂ 'ਚ ਤਲਾਸ਼ੀ ਲਈ ਗਈ, ਪਰ ਕੀ ਬਰਾਮਦ ਹੋਇਆ ਜਾਂ ਨਹੀਂ ਹੋਇਆ ਅਤੇ ਕੀ ਹੋਇਆ ਇਸ ਮਾਮਲੇ ਵਿੱਚ, ਤੁਸੀਂ ਵੇਖੋ ਸਾਡੀ ਲਾਈਵ ਕਵਰੇਜ ਅਤੇ ਉਸ ਤੋਂ ਬਾਅਦ ਆਵਦੇ ਕਮੈਂਟ ਇਸ ਖਬਰ ਦੇ ਥੱਲੇ ਕਰੋ ਕਿ ਤੁਹਾਡੇ ਮੁਹੱਲੇ ਵਿੱਚ ਜੇਕਰ ਕੋਈ ਨਸ਼ਾ ਵੇਚਦਾ ਹੈ ਤਾਂ ਉਸ ਬਾਰੇ ਮਾਨਯੋਗ ਐਸਐਸਪੀ ਵਰਿੰਦਰ ਸਿੰਘ ਬਰਾੜ ਨੂੰ ਸਿੱਧੇ ਆ ਕੇ ਮਿਲੋ ਤਾਂ ਕਿ ਨਸ਼ੇ ਤੇ ਰੋਕਥਾਮ ਲਾਈ ਜਾ ਸਕੇ। ਪੀਵੀ ਲਾਈਵ ਅਤੇ ਪੰਜਾਬ ਵਾਰਤਾ ਲਈ ਦਲੀਪ ਦਾਦੀ ਰਿਪੋਰਟ, ਫਾਜ਼ਿਲਕਾ।
ਹੈ ਨਹੀਂ ਤੁਸੀਂ? ਹਾਂ।
ਆ ਤੁਸੀਂ ਵੇਖ ਰਹੇ ਹੋ ਕਿੱਦਾਂ ਪੁਲਿਸ ਚੈੱਕ ਕਰ ਰਹੀ ਹੈ ਇੱਕ ਬੰਦ ਪਈ ਇਮਾਰਤ ਨੂੰ।
ਤਾਂ ਦੇਖੋ ਤੁਸੀਂ, ਉਹਨਾਂ ਦੇ ਸਾਥੀਆਂ ਵੱਲੋਂ ਜਿਹੜਾ ਹੈ
ਤੁਹਾਨੂੰ ਫੁਟੇਜ ਵਿਖਾ ਰਹੇ ਹਾਂ ਅਸੀਂ। ਮਾਨਯੋਗ ਐਸਐਸਪੀ ਜੀ ਦੇ ਅਗਵਾਈ ਹੇਠ ਫਾਜ਼ਿਲਕਾ ਪੁਲਿਸ ਕਿਸ ਤਰ੍ਹਾਂ ਤਲਾਸ਼ੀ ਅਭਿਆਨ ਚਲਾ ਰਹੀ ਹੈ। ਇੱਥੇ ਲੋਕਾਂ ਨੂੰ ਹੁਣ ਜਾਗਰੂਕ ਹੋਣਾ ਪਏਗਾ ਤਾਂ ਕਿ ਉਹਨਾਂ ਦੇ ਜੇਕਰ ਗੁਆਂਢ ਗੁਆਂਢ ਕੋਈ ਮਾੜਾ ਅਨਸਰ ਰਹਿੰਦਾ ਹੈ, ਜਿਹੜਾ ਕਿ ਇਹ ਗੰਦਾ ਕੰਮ ਕਰ ਰਿਹਾ ਹੈ, ਤਾਂ ਉਹਦੀ ਸੂਚਨਾ ਪੁਲਿਸ ਨੂੰ ਦਿੱਤੀ ਜਾਵੇ। ਸਰਦਾਰ ਵਰਿੰਦਰ ਸਿੰਘ ਬਰਾੜ ਐਸਐਸਪੀ ਫਾਜ਼ਿਲਕਾ ਵੱਲੋਂ ਕਿਹਾ ਗਿਆ ਕਿ ਜਿਹੜਾ ਬੰਦਾ ਸੂਚਨਾ ਦੇਵੇਗਾ, ਉਹਦਾ ਨਾਮ ਪਤਾ ਗੁਪਤ ਰੱਖਿਆ ਜਾਵੇਗਾ। ਤੇ ਤੁਸੀਂ ਵੇਖ ਰਹੇ ਹੋ ਇਹਦੇ ਨਾਲ ਨਾਲ ਇੱਕ ਮੁਹੱਲੇ ਦੇ ਵਿੱਚ ਕਿਸ ਤਰ੍ਹਾਂ ਪਾਣੀ ਖੜਾ ਹੋਇਆ ਹੈ। ਤਾਂ ਅਸੀਂ ਪ੍ਰਸ਼ਾਸਨ ਨੂੰ ਇਹ ਵੀ ਕਹਿਣਾ ਚਾਹਾਂਗੇ ਵੀ ਜੋ ਪੰਜਾਬ ਪੁਲਿਸ ਕੰਮ ਕਰ ਰਹੀ ਹੈ, ਉਹ ਤਾਂ ਆਪਣਾ ਕੰਮ ਕਰ ਰਹੀ ਹੈ, ਪ੍ਰਸ਼ਾਸਨ ਵੀ ਕਿਤੇ ਨਾ ਕਿਤੇ ਮੁਹੱਲਿਆਂ 'ਚ ਵੇਖਣਾ ਪਵੇਗਾ ਸੀਵਰੇਜ ਦਾ ਪਾਣੀ ਕਿੱਦਾਂ ਬਾਹਰ ਆਇਆ ਹੋਇਆ ਹੈ। ਅਫਸਰ ਕਿੰਨੇ ਮਜਬੂਰ ਹੋ ਚੁੱਕੇ ਨੇ ਵਿਚਾਰੇ, ਪਾਣੀ 'ਚ ਵੜ ਵੜ ਕੇ ਤਲਾਸ਼ੀਆਂ ਕਰ ਰਹੇ ਨੇ, ਚੈਕਿੰਗ ਕਰ ਰਹੇ ਨੇ। ਤੁਸੀਂ ਵੇਖ ਰਹੇ ਹੋ ਦਰਵਾਜ਼ੇ ਬਾਹਰੋਂ ਬੰਦ ਨੇ।
ਦਰਵਾਜ਼ੇ ਅੰਦਰੋਂ ਬੰਦ ਹੈ ਜੀ ਜਾਂ ਬਾਹਰੋਂ
ਯਾਰ, ਬਾਹਰੋਂ ਬੰਦ ਦਿਖਦੇ ਪਏ ਨੇ ਆਪਾਂ ਨੂੰ ਕੈਮਰੇ ਵਿੱਚ ਯਾਰ, ਦੱਸ ਪੁੱਛਣ ਵਾਲੀ ਗੱਲ ਹੈ ਕੋਈ?
ਇੱਕ ਦਰਵਾਜ਼ਾ ਜਿਹੜਾ ਹੈ ਬਾਹਰੋਂ ਲੌਕ ਕੀਤਾ
ਸਭ ਨੂੰ ਦਿਖ ਰਿਹਾ ਕੈਮਰੇ ਵਿੱਚ ਯਾਰ, ਤੁਸੀਂ ਦੱਸ ਵੱਖਰੇ ਸਵਾਲ ਕਰਿਆ ਕਰੋ।
ਨਹੀਂ, ਨਹੀਂ, ਇਹ ਖੁਲਾਣਾ ਜ਼ਰੂਰੀ ਹੈ।
ਤੁਸੀਂ ਸਭ ਵੇਖ ਰਹੇ ਹੋ ਦਰਵਾਜ਼ੇ ਬਾਹਰੋਂ ਬੰਦ ਨੇ, ਫਿਰ ਵੀ ਸਾਡੇ ਪੱਤਰਕਾਰ ਕਈ ਵਾਰੀ ਵਿਚਾਰੇ ਲਾਈਵ ਵਿੱਚ ਪੁੱਛ ਬਹਿੰਦੇ ਨੇ, ਦੱਸੋ ਜੀ, ਉਹ ਕੈਮਰੇ 'ਚ ਵਿਖਦੇ ਪਏ ਨੇ ਗੇਟ ਬਾਹਰੋਂ ਤਾਲੇ ਲੱਗੇ ਹੋਏ। ਅਸ਼ੋਕ ਵਾਲਮੀਕੀ ਜੀ ਸਾਡੇ ਭਰਾ ਬੜੇ ਵਧੀਆ ਕੰਮ ਕਰ ਰਹੇ ਨੇ, ਪੂਰਾ ਸਹਿਯੋਗ ਕਰ ਰਹੇ ਨੇ ਪੁਲਿਸ ਦਾ। ਤੁਸੀਂ ਵੇਖ ਰਹੇ ਹੋ ਕਿੱਦਾਂ ਉਹਨਾਂ ਵੱਲੋਂ ਪੁਲਿਸ ਦੇ ਇੰਨੀ ਗਰਮੀ ਦੇ ਵਿੱਚ ਪੁਲਿਸ ਦਾ ਪੂਰਾ ਸਹਿਯੋਗ ਕੀਤਾ ਜਾ ਰਿਹਾ ਹੈ। ਸਾਨੂੰ ਇਹੋ ਜਿਹੇ ਲੋਕਾਂ ਦੀ ਲੋੜ ਹੈ ਜਿਹੜੀ ਪੁਲਿਸ ਦੀ ਮਦਦ ਕਰਨ ਅਤੇ ਪੁਲਿਸ ਦੇ ਮੋਢੇ ਨਾਲ ਮੋਢਾ ਜੋੜ ਕੇ ਚੱਲਣ। ਬਾਕੀ ਤੁਸੀਂ ਲਾਈਵ ਦੇਖ ਰਹੇ ਹੋ, ਇੱਕ ਵਿਚਾਰਾ ਬੰਦਾ ਇਹ ਡਰ ਰਿਹਾ ਹੈ, ਨਾਂ ਨਹੀਂ ਦੱਸ ਰਿਹਾ, ਜਦ ਕਿ ਉਹ ਬੰਦਾ ਉਹਦਾ ਗੁਆਂਢੀ ਹੈ।
इतना यार डर लग रहा है, नाम नहीं बताया, नाम बता इसको, गुआंढ में तुम रह रहे हो, नाम नहीं पता तेरे को?
नाम नहीं पता मन्ने शौकी यार।
सब पता है नाम, गुआंढ में बहन नाम नहीं पता।
नहीं पता यार, नाम ये ज्यादातर उन्होंने रही जी, शौकी उन्होंने रही जी ज्यादा ये।
ਅਸੀਂ ਬੜਾ ਧੰਨਵਾਦ ਕਰਨੇ ਹਾਂ ਅਸ਼ੋਕ ਜੀ ਦਾ, ਜਿਹੜੇ ਵਿਚਾਰੇ ਆਵਦੇ ਮੋਢੇ ਨਾਲ ਮੋਢਾ ਜੋੜ ਕੇ ਆਵਦੀ ਪੂਰੀ ਜ਼ਿੰਮੇਵਾਰੀ ਸਮਝ ਰਹੇ ਨੇ, ਪੁਲਿਸ ਦਾ ਸਾਥ ਦੇ ਰਹੇ ਨੇ। ਅਸੀਂ ਫਿਰ ਇੱਕ ਦਿਲੋਂ ਸਲੂਟ ਕਰਨੇ ਹਾਂ ਅਸ਼ੋਕ ਜੀ ਨੂੰ, ਬੜਾ ਵਧੀਆ ਕੰਮ ਕਰ ਰਹੇ ਨੇ, ਪੂਰਾ ਸਹਿਯੋਗ ਕਰ ਰਹੇ ਨੇ ਪੁਲਿਸ ਦਾ। ਹਾਂਜੀ, ਮਾਨਯੋਗ ਐਸਐਸਪੀ ਸਾਹਿਬ, ਤੁਸੀਂ ਅੱਜ ਰੇਡ ਤੇ ਆਏ ਹੋ ਫਾਜ਼ਿਲਕਾ, ਕਿਹੜੇ ਏਰੀਆ ਰੇਡ ਕੀਤੀ ਗਈ, ਕੁਝ ਬਰਾਮਦ ਹੋਇਆ ਸਰ?
ਦੇਖੋ, ਇਹ ਸਾਡਾ ਡੀਜੀ ਸਰ ਦੀ ਹਦਾਇਤਾਂ ਮੁਤਾਬਕ ਆਪਰੇਸ਼ਨ ਕੀਤਾ ਗਿਆ ਹੈਗਾ। ਜਿਹੜੇ ਡਰੱਗ ਸਪੌਟਸ ਨੇ ਸਾਰੇ ਫਾਜ਼ਿਲਕਾ ਡਿਸਟ੍ਰਿਕਟ 'ਚ ਕਰ ਰਹੇ ਹਾਂ ਅਸੀਂ। ਆਲਰੇਡੀ ਸਾਡੇ ਆਫੀਸਰ ਜਲਾਲਾਬਾਦ ਅਵੇਅਰ ਕਰ ਰਹੇ ਜਿੱਥੇ ਜਿੱਥੇ ਤੇ ਜਾਣਾ ਹੈਗਾ। ਪਹਿਲਾਂ ਅਸੀਂ ਇੱਥੇ ਕਰ ਰਹੇ ਹਾਂ। ਇਹ ਸੰਜੀਵ ਕੁਮਾਰ ਹੈਗਾ, ਇਹ ਪਹਿਲਾਂ ਡਰੱਗਸ ਦਾ ਰਿਲੇਟਡ ਕਰਦਾ ਸੀਗਾ, ਹੁਣ ਵੀ ਪਤਾ ਲੱਗਿਆ ਸੀ, ਇਸ ਕਰਕੇ ਉਹਦੇ ਘਰੇ ਸਰਚ ਕਰਕੇ ਆਏ ਹਾਂ। ਉਹ ਆਪ ਪ੍ਰੈਜ਼ੈਂਟ ਨਹੀਂ, ਪਰ ਉਹ ਪਤਾ ਲੱਗਿਆ ਕਿ ਹੁਣ ਜਿੰਮ ਉਹਨੇ ਸ਼ੁਰੂ ਕੀਤਾ। ਸੋ ਉਹਦੇ ਪ੍ਰੋਪਰਲੀ ਸਰਚ ਕਰਕੇ ਅਸੀਂ ਚਾਹਾਂਗੇ ਜਿਹੜਾ ਬੰਦਾ ਛੱਡ ਗਿਆ ਹੈਗਾ, ਅਸੀਂ ਉਹਨੂੰ ਮੋਟੀਵੇਟ ਕਰਾਂਗੇ, ਨਾ ਕਿ ਉਹਨੂੰ ਅਸੀਂ ਹਾਂ, ਹਰਾਸਮੈਂਟ ਜਾਂ ਉਹਨੂੰ ਵਿਚਾਰੇ ਨੂੰ ਇਹ ਹੋਵੇ ਕਿ ਅਸੀਂ ਉਹਨੂੰ ਡੀਗ੍ਰੇਡ ਕਰੀਏ।
ਹਿਰਾਸਮੈਂਟ।
ਸੋ ਇਸ ਕਰਕੇ ਬੈਸਟ ਹੈ ਜਿਹੜੇ ਇਸ ਚੀਜ਼ ਨੂੰ ਛੱਡਣ ਲਈ ਤਿਆਰ ਨੇ, ਪਲੱਸ ਵੇਚਣੋਂ ਵੀ ਛੱਡਣ ਲਈ ਤਿਆਰ ਨੇ, ਉਹ welcome ਨੇ। ਠੀਕ ਹੈ ਜੀ, ਉਹਨਾਂ ਨੂੰ ਉਸੇ ਤਰ੍ਹਾਂ ਦੇ ਉਸੇ 'ਚ ਰੱਖਾਂਗੇ।
ਸਰ, ਪੁਲਿਸ ਨੇ ਕਿੰਨੇ ਕੁ ਡਰੱਗ ਸਪੌਟ ਹੁਣ ਤੱਕ ਆਇਡੈਂਟੀਫਾਈ ਕੀਤੇ ਹੋਏ ਨੇ ਇਸ ਵਾਰ?
ਰਾਉਂਡ ਅਬਾਊਟ ਸਬ ਡਿਵੀਜ਼ਨ ਸਾਡੇ 100 ਤੋਂ ਉੱਪਰ ਡਰੱਗ ਸਪੌਟਸ ਹੈ। ਇੱਥੇ ਵੀ ਜਿਹੜੇ ਹੈਗੇ ਆ ਰਾਉਂਡ ਅਬਾਊਟ ਕੁਝ ਪੁਆਇੰਟਸ ਹੈ, 20 ਸਾਡੇ ਪੁਆਇੰਟਸ ਬਣੇ ਆ, ਜਿੱਥੇ ਅਸੀਂ ਅੱਜ ਇਹਨਾਂ ਨੂੰ ਸਰਪ੍ਰਾਈਜ਼ਲੀ ਚੈੱਕ ਕਰਦੇ ਹਾਂ।
ਸਰ, ਆਉਣ ਵਾਲੇ ਟਾਈਮ 'ਚ ਚੈਕਿੰਗ ਚੱਲ ਰਹੇਗੀ ਜਾਂ ਕੁਝ ਟਾਈਮ ਮਿਲੇਗਾ?
ਬਿਲਕੁਲ, ਸੀਐਮ ਸਾਹਿਬ ਦੀ ਹਦਾਇਤਾਂ, ਡੀ ਸਾਹਿਬ ਦੀ, ਇਹ ਨਾਨ ਸਟਾਪ ਡਰੱਗਸ ਦਾ ਚੱਲਣਾ। ਜਿਵੇਂ ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਸਾਰਿਆਂ ਨਾਲ ਇਕਜੁੱਟ ਹੋ ਕੇ ਮਿਲਤੀ ਹੋ। ਅੱਜ ਬਹੁਤ ਅਸੀਂ ਮਤਲਬ ਸਾਨੂੰ ਐਸਐਸਪੀ ਤੱਕ ਰਿਸਪਾਂਸੀਬਲ ਕਰਤਾ ਹੈਗਾ ਸਰ ਨੇ ਕਿ ਜਿਹੜਾ ਡਰੱਗਸ ਹੈ ਤੁਸੀਂ ਆਪਣੇ ਏਰੀਆ ਚੋਂ ਖਤਮ ਕਰਨਾ। ਸੋ ਅਸੀਂ ਕਮਿਟਡ ਹਾਂ, ਸਾਰਿਆਂ ਦੀ ਮਦਦ ਨਾਲ ਜਿਹੜਾ ਹੈ ਆਪਾਂ ਖਤਮ ਕਰਾਂਗੇ ਸਾਰੇ। Thank you, ਜੈ ਹਿੰਦ।